ਲਓ ਜੀ ਗੁਰੂ ਪਿਆਰਿਓ, ਕਰੋ ਦਰਸ਼ਨ ਰੋਡ ਦੇ। ਪਿਆਰਾ ਮੇਰਾ ਸਹਾਰਾ, ਵਾਹਿਗੁਰੂ। ਝੋਨਾ ਲੱਗ ਰਿਹਾ, ਵੇਖੋ, ਕੁਝ ਲੱਗ ਚੁੱਕਾ ਹੈ, ਕੁਝ ਲੱਗ ਰਿਹਾ ਹੈ। ਧਰਤੀ ਦੇ ਵਿੱਚੋਂ ਪਾਣੀ ਕੱਢਿਆ ਜਾ ਰਿਹਾ ਹੈ ਤੇ ਝੋਨਾ ਲਾਇਆ ਜਾ ਰਿਹਾ ਹੈ। ਕਿਸਾਨ ਆਪਣੀ ਕਿਰਤ ਕਰ ਰਹੇ ਨੇ ਤੇ ਸੱਚੀ ਸੁੱਚੀ ਕਿਰਤ ਹੁੰਦੀ, ਦਸਾਂ ਨਹੁੰਆਂ ਦੀ ਕਿਰਤ ਕਮਾਈ ਜਿਹੜੀ ਹੈ, ਖੇਤੀਬਾੜੀ ਦੀ ਕਮਾਈ ਹੈ। ਬੜਾ ਸਬਰ ਤੇ ਬੜੇ ਸੰਤੋਖ ਵਾਲਾ ਕੰਮ ਹੈ। ਝੋਨੇ ਨੂੰ ਪਾਲਣਾ, ਇਹਨੂੰ ਬਿਮਾਰੀਆਂ ਤੋਂ ਬਚਾਉਣਾ, ਬੱਚਿਆਂ ਨੂੰ ਵੀ ਜ਼ਿਆਦਾ ਧਿਆਨ ਰੱਖਣਾ ਪੈਂਦਾ ਇਹਦਾ। ਸਾਧ ਸੰਗਤ ਜੀ, ਦੇਖੋ ਹੁਣ ਝੋਨਾ ਕੁਝ ਦਿਨਾਂ ਬਾਅਦ ਇਹ ਹਰਿਆ ਭਰਿਆ, ਹਰਿਆ ਭਰਿਆ ਹੋ ਜਾਣਾ, ਬੂਟਾ ਮਾਰ ਲੈਣਾ। ਤੇ ਸਾਰੇ ਪਾਸੇ ਇਹ ਫਿਰ ਲੱਗਣਾ ਹਜੇ ਝੋਨਾ। ਕੁਝ ਦਿਨ ਬਾਅਦ ਵੀ ਆਪਾਂ ਵੀਡੀਓ ਬਣਾ ਕੇ ਪਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿ ਕੀ ਚੱਲ ਰਿਹਾ। ਇਹ ਕੁਲਫੀਆਂ ਵਾਲਾ ਵੀ ਭਾਈ ਆਇਆ, ਇਹ ਵੀ ਆਪਣੀ ਮਿਹਨਤ ਕਰਨ ਵਾਸਤੇ ਤੁਰਿਆ ਹੋਇਆ। ਆਪਾਂ ਦਿਖਾਉਂਦੇ ਹਾਂ ਤੁਹਾਨੂੰ ਪਿੰਡ। ਇਹ ਸਾਡਾ Manewal pind ਹੈ, ਜਿਹੜਾ ਮਾਛੀਵਾੜੇ ਤੋਂ 3-4 ਕਿਲੋਮੀਟਰ ਦੂਰ ਤੇ ਵਸਿਆ ਹੋਇਆ ਪਿੰਡ ਹੈ।
ਵਾਹਿਗੁਰੂ, ਧੰਨ ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ, ਧੰਨ ਵਾਹਿਗੁਰੂ। ਇਹ ਦੇਖੋ ਮੇਰਾ ਪਿੰਡ, ਮੇਰਾ ਪਿੰਡ, ਮੇਰੇ ਖੇਤ। ਹਰ ਬੰਦੇ ਨੂੰ ਆਪਣੇ ਪਿੰਡ ਤੇ ਮਾਣ ਹੋਣਾ ਚਾਹੀਦਾ। ਓ ਮਾਈ ਗੌਡ, ਟੋਵੇ ਵੀ ਹੈ ਨੇ ਸੜਕ ਦੇ ਉੱਤੇ। ਤੁਹਾਨੂੰ ਅੱਜ ਮੈਂ ਪਿੰਡ ਵਿਖਾ ਰਿਹਾ। ਇੱਕ ਬਾਹਰ ਬਾਹਰ ਦੀ ਲੈ ਕੇ ਜਾਂਦੇ ਹਾਂ। ਛੱਪੜ ਦਾ ਵੇਖੋ ਕੀ ਹਾਲ ਹੈ। ਅੱਧਾ ਲੋਕਾਂ ਨੇ ਕਬਜ਼ਾ ਕਰ ਲਿਆ, ਅੱਧਾ ਬੂਟੀ ਨੇ ਕਬਜ਼ਾ ਕਰ ਲਿਆ। ਸੋ ਇਸੇ ਤਰ੍ਹਾਂ ਹੀ ਚੱਲ ਰਿਹਾ। ਝੋਨਾ ਲਾਇਆ ਜਾ ਰਿਹਾ। ਇਹ ਰਿੰਕੂ ਆ ਰਿਹਾ, ਰਿੰਕੂ। ਅੱਗੋਂ ਤੇ ਘਰ ਆ ਗਿਆ ਆਪਣਾ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ।